ਅੱਜ ਸੁਲਤਾਨਪੁਰ ਲੋਧੀ 'ਚ ਮੰਗ ਪੱਤਰ ਦੇਣ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ?
ਅੱਜ ਅਸੀਂ ਭਗਵਾਨ ਵਾਲਮੀਕਿ ਕ੍ਰਾਂਤੀ ਸੈਨਾ ਵੱਲੋਂ ਸੁਲਤਾਨਪੁਰ ਲੋਧੀ ਵਿੱਚ ਤਹਿਸੀਲਦਾਰ ਸਾਹਿਬ ਨੂੰ ਮਿਲੇ ਹਾਂ। ਅਸੀਂ ਉਹਨਾਂ ਨੂੰ ਆਪਣੀਆਂ ਮੁੱਖ ਚਾਰ ਮੰਗਾਂ ਲੈ ਕੇ ਮੰਗ ਪੱਤਰ ਦਿੱਤਾ। ਇਹ ਸਾਡਾ ਮੰਗ ਪੱਤਰ ਜਿਹੜਾ ਇਹ ਪੰਜਾਬ ਸਰਕਾਰ ਦੇ ਨਾਮ ਤੇ ਹੈ ਜੀ। ਸੋ ਅਸੀਂ ਇਹਨਾਂ ਵਿੱਚ ਜਿਹੜੀਆਂ ਗਰੀਬ ਸਮਾਜ ਦੀਆਂ ਚਾਰ ਮੁੱਖ ਮੰਗਾਂ ਰੱਖੀਆਂ। ਸਾਡੀ ਪਹਿਲੀ ਮੰਗ ਇਹ ਆ ਵੀ ਪਿੰਡਾਂ ਅਤੇ ਸ਼ਹਿਰਾਂ ਵਿੱਚ ਵਸਦੇ ਲਾਲ ਲਕੀਰ ਵਾਲੇ ਘਰ ਆ ਜੋ, ਸਰਕਾਰ ਉਹਨਾਂ ਦੀਆਂ ਜਲਦੀ ਤੋਂ ਜਲਦੀ ਜਿਹੜੀਆਂ ਰਜਿਸਟਰੀਆਂ ਕਰਕੇ ਪੱਕੀਆਂ ਰਜਿਸਟਰੀਆਂ ਕਰੇ ਔਰ ਮਾਲਕਾਨਾ ਹੱਕ ਦੇਵੇ। ਔਰ ਇਹ ਰਜਿਸਟਰੀਆਂ ਐਸੀਆਂ ਰਜਿਸਟਰੀਆਂ ਹੋਣ ਜਿਹੜੀਆਂ ਹਰ ਸਰਕਾਰੀ ਅਦਾਰੇ ਦੇ ਉੱਤੇ ਵੈਲਿਡ ਹੋਣ, ਸਰਕਾਰ ਵੱਲੋਂ ਜਿਹੜੀਆਂ ਮਾਨਤਾ ਪ੍ਰਾਪਤ ਹੋਣ। ਔਰ ਦੂਜੀ ਸਾਡੀ ਮੰਗ ਹੈਗੀ ਆ ਵੀ ਅੱਜ ਗਰੀਬ ਪਰਿਵਾਰਾਂ ਦੇ ਜਿਹੜੇ ਹੈਗੇ ਆ ਨੀਲੇ ਰਾਸ਼ਨ ਵਾਲੇ ਜਿਹੜੇ ਕਾਰਡ ਆ, ਉਹ ਪਿਛਲੀਆਂ ਸਰਕਾਰਾਂ ਵੱਲੋਂ ਵੀ ਕੱਟੇ ਗਏ ਸੀ ਔਰ ਐਤਕੀਂ ਵੀ ਜਿਹੜਾ ਸਰਕਾਰ ਵੱਲੋਂ ਹਜ਼ਾਰਾਂ ਦੀ ਗਿਣਤੀ ਵਿੱਚ ਲੋਕਾਂ ਦੇ ਜਿਹੜੇ ਆ ਰਾਸ਼ਨ ਵਾਲੇ ਕਾਰਡ ਕੱਟ ਦਿੱਤੇ ਗਏ ਆ, ਜਿਹਦੇ ਕਰਕੇ ਗਰੀਬਾਂ ਨੂੰ ਮਿਲਦੀ ਜਿਹੜੀ ਕਣਕ ਸੀ 2 ਰੁਪਏ ਕਿਲੋ ਵਾਲੀ ਆ, ਉਹ ਬੰਦ ਹੋ ਗਈ ਆ। ਔਰ ਜਿਹਦੇ ਕਰਕੇ ਜਿਹੜਾ ਗਰੀਬ ਸਮਾਜ ਆ, ਉਹ ਅੱਜ ਸੜਕਾਂ ਤੇ ਉਤਰ ਕੇ ਆਪਣੇ ਹੱਕਾਂ ਦੇ ਵਾਸਤੇ ਜਿਹੜਾ ਉਹ ਸਰਕਾਰ ਕੋਲੋਂ ਇਹ ਮੰਗ ਕਰਦਾ ਪਿਆ ਕਿ ਜਿੰਨੇ ਸਾਡੇ ਜਿਹੜੇ ਆ ਰਾਸ਼ਨ ਵਾਲੇ ਕਾਰਡ ਕੱਟੇ ਗਏ ਆ, ਉਹਨਾਂ ਨੂੰ ਦੁਬਾਰਾ ਜਿਹੜਾ ਬਹਾਲ ਕੀਤਾ ਜਾਵੇ ਔਰ ਜਲਦੀ ਬਹਾਲ ਕੀਤਾ ਜਾਵੇ। ਜਿੰਨਾ ਚਿਰ ਇਹ ਕਾਰਡ ਜਿਹੜੇ ਆ ਬਹਾਲ ਨਹੀਂ ਹੁੰਦੇ ਸਰਕਾਰ ਵੱਲੋਂ, ਓਨਾ ਚਿਰ ਸਰਕਾਰ ਹਰ ਗਰੀਬ ਪਰਿਵਾਰ ਨੂੰ, ਜਿਨ੍ਹਾਂ ਕੋਲ ਬਿਲਕੁਲ ਜ਼ਮੀਨ ਨਹੀਂ ਹੈਗੀ, ਉਹਨਾਂ ਦੇ ਆਧਾਰ ਕਾਰਡ ਦੇਖ ਕੇ ਸਾਰੇ ਗਰੀਬ ਪਰਿਵਾਰਾਂ ਨੂੰ ਜਿਹੜੀ ਕਣਕ ਮੁਹੱਈਆ ਕਰਵਾਵੇ। ਸੋ ਸਾਡੀ ਤੀਜੀ ਮੰਗ ਇਹ ਆ ਵੀ ਅੱਜ ਸਰਕਾਰ ਵੱਲੋਂ ਹਰ ਕਮਿਊਨਿਟੀ ਦੇ ਜਿਹੜੇ ਕਰਜ਼ੇ ਆ ਉਹ ਮਾਫ ਕੀਤੇ ਜਾ ਰਹੇ ਆ। ਲਗਭਗ ਜਦੋਂ ਦਾ ਦੇਸ਼ ਆਜ਼ਾਦ ਹੋਇਆ ਉਦੋਂ ਤੱਕ ਜਿਹੜਾ ਗਰੀਬਾਂ ਦੇ ਅੱਜ ਤੱਕ ਕਰਜ਼ੇ ਕਿਸੇ ਵੀ ਸਰਕਾਰ ਵੱਲੋਂ ਮਾਫ ਨਹੀਂ ਕੀਤੇ ਗਏ। ਸੋ ਅਸੀਂ ਪੰਜਾਬ ਸਰਕਾਰ ਅੱਗੇ ਇਹ ਮੰਗ ਰੱਖਦੇ ਆ ਵੀ ਜਿੱਥੇ ਧਨਾਢ ਲੋਕਾਂ ਦੇ ਕਰਜ਼ੇ ਜਿਹੜੇ ਆ ਸਰਕਾਰ ਮਾਫ ਕਰਦੀ ਪਈ ਆ, ਉੱਥੇ ਹੀ ਗਰੀਬ ਪਰਿਵਾਰਾਂ ਦੇ, ਹਰ ਗਰੀਬ ਪਰਿਵਾਰ ਦਾ ਜਿਹੜਾ 2 ਲੱਖ ਰੁਪਏ ਤੱਕ ਦਾ ਜਿਹੜਾ ਕਰਜ਼ਾ ਉਹ ਸਰਕਾਰ ਮਾਫ ਕਰੇ ਜੀ। ਚੌਥੀ ਸਾਡੀ ਮੰਗ ਇਹ ਆ ਵੀ ਅੱਜ ਸਰਕਾਰੀ ਸਕੂਲ ਜਿਹੜੇ ਆ ਉਹ ਬੰਦ ਹੋਣ ਦੀ ਕਗਾਰ ਤੇ ਖੜੇ ਹਨ, ਕਿਉਂਕਿ ਪਿਛਲੀਆਂ ਸਰਕਾਰਾਂ ਵੱਲੋਂ ਬਹੁਤ ਸਾਰੇ ਪੰਜਾਬ ਦੇ ਜਿਹੜੇ ਸਕੂਲ ਸਰਕਾਰੀ ਉਹ ਬੰਦ ਇਸ ਕਰਕੇ ਕੀਤੇ ਗਏ ਸੀ ਕਿ ਬੱਚਿਆਂ ਦੀ ਗਿਣਤੀ ਜਿਹੜੀ ਆ ਸਰਕਾਰੀ ਸਕੂਲਾਂ ਦੇ ਵਿੱਚ ਘਟਦੀ ਪਈ ਆ। ਸੋ ਅੱਜ ਜਿੱਦਾਂ ਵੀ ਗਰੀਬ ਸਮਾਜ ਆ, ਉਹਦੇ ਸਰਕਾਰੀ ਸਕੂਲਾਂ ਵਿੱਚ ਜਿਹੜੇ ਨਿਆਣੇ ਪੜ੍ਹਦੇ ਪਏ ਆ, ਅੱਜ ਸਕੂਲਾਂ ਦੇ ਅੰਦਰ ਪੜ੍ਹਨ ਵਾਲੇ ਬੱਚਿਆਂ ਦੀ ਗਿਣਤੀ ਤਾਂ ਬਹੁਤ ਜ਼ਿਆਦੀ ਆ, ਪਰ ਉਹਨਾਂ ਸਕੂਲਾਂ ਦੇ ਅੰਦਰ ਜਿਹੜਾ ਪੜ੍ਹਾਉਣ ਵਾਲੇ ਅਧਿਆਪਕਾਂ ਦੀ ਗਿਣਤੀ ਬਹੁਤ ਘੱਟ ਆ। ਸੋ ਅਸੀਂ ਪੰਜਾਬ ਸਰਕਾਰ ਅੱਗੋਂ ਇਹ ਮੰਗ ਕਰਦੇ ਆ ਬਈ ਸਰਕਾਰੀ ਸਕੂਲਾਂ ਦਾ ਸਰਵੇ ਕਰਕੇ ਜਿੰਨਾ ਸਕੂਲਾਂ ਦੇ ਵਿੱਚ ਅਧਿਆਪਕ ਘੱਟ ਆ, ਉਹਨਾਂ ਸਕੂਲਾਂ ਦੇ ਵਿੱਚ ਜਿਹੜੇ ਟੀਚਰ ਆ ਪੂਰੇ ਕੀਤੇ ਜਾਣ, ਤਾਂ ਕਿ ਗਰੀਬ ਬੱਚਿਆਂ ਦਾ ਜਿਹੜਾ ਭਵਿੱਖ ਆ, ਆਉਣ ਵਾਲਾ ਭਵਿੱਖ ਜਿਹੜਾ ਇਹ ਖਤਰੇ ਵਿੱਚ ਨਾ ਪਵੇ ਜੀ।
ਲੋਕ ਸਭਾ ਚੋਣਾਂ ਨੇ, ਇੱਥੋਂ ਵੀ ਕੈਬਨਿਟ ਮੰਤਰੀ ਨੇ ਜਿਹੜੇ ਖਡੂਰ ਸਾਹਿਬ ਹਲਕੇ ਦੇ ਉੱਤੋਂ ਉਮੀਦਵਾਰ ਬਣਾਏ ਗਏ ਨੇ, ਉਹਨਾਂ ਦੇ ਨਾਲ ਕੋਈ ਮੁਲਾਕਾਤ, ਕੋਈ ਗੱਲਬਾਤ ਤੁਹਾਡੀ ਹੋਈ?
ਨਹੀਂ ਜੀ, ਸਾਡੀ ਜਿਹੜੀ ਹੈਗੀ ਪੰਜਾਬ ਸਰਕਾਰ ਦੇ ਨਾਲ ਹਜੇ ਤੱਕ ਕੋਈ ਮੁਲਾਕਾਤ ਨਹੀਂ ਹੋਈ। ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਵੱਖ-ਵੱਖ ਜਿਹੜਾ ਤਹਿਸੀਲਾਂ ਦੇ ਐਸਡੀਐਮ ਸਾਹਿਬ, ਤਹਿਸੀਲਦਾਰਾਂ ਸਾਹਿਬ ਨੂੰ ਜਿਹੜੇ ਆਪਣੇ ਮੰਗ ਪੱਤਰ ਦਿੱਤੇ ਆ। ਜਿੱਦਣ ਕੋਈ ਸਰਕਾਰ ਸਾਡੀਆਂ ਮੰਗਾਂ ਨੂੰ ਲੈ ਕੇ ਸਾਡੇ ਨਾਲ ਮੀਟਿੰਗ ਕਰੇਗੀ, ਅਸੀਂ ਜ਼ਰੂਰ ਬੈਠਾਂਗੇ ਜੀ।
ਸਮੇਂ-ਸਮੇਂ ਪਿਛਲੀਆਂ ਸਰਕਾਰਾਂ ਨੇ ਕਦੀ ਇਸ ਸਮੱਸਿਆ ਵੱਲ ਧਿਆਨ ਦਿੱਤਾ?
ਦੇਖੋ, ਸਮੇਂ-ਸਮੇਂ ਤੇ ਜਿਹੜਾ ਹੈਗਾ ਉਹ ਤਾਂ ਇਹ ਹੋਇਆ ਵੀ ਜਦੋਂ ਕਾਂਗਰਸ ਦੀ ਸਰਕਾਰ ਸੀ, ਉਦੋਂ ਵੀ ਬਹੁਤ ਸਾਰੇ ਲੋਕਾਂ ਦੇ ਜਿਹੜੇ ਰਾਸ਼ਨ ਵਾਲੇ ਕਾਰਡ ਕੱਟੇ ਗਏ ਸੀ ਔਰ ਕਾਂਗਰਸ ਦੇ ਟਾਈਮ ਦੇ ਉੱਤੇ ਜਿਹੜੇ ਹੈਗੇ ਆ ਸਰਕਾਰੀ ਸਕੂਲ ਬਹੁਤ ਸਾਰੇ ਬੰਦ ਕੀਤੇ ਗਏ ਸੀ। ਔਰ ਅੱਜ ਮੌਜੂਦਾ ਸਰਕਾਰ ਵੱਲੋਂ ਵੀ ਜਿਹੜੇ ਹਜ਼ਾਰਾਂ ਲੋਕਾਂ ਦੇ ਕਾਂਗਰਸ ਦੇ ਟਾਈਮ ਦੇ ਉੱਤੇ ਜਿਹੜੇ ਹੈਗੇ ਆ ਸਰਕਾਰੀ ਸਕੂਲ ਬਹੁਤ ਸਾਰੇ ਬੰਦ ਕੀਤੇ ਗਏ ਸੀ ਔਰ ਅੱਜ ਮੌਜੂਦਾ ਸਰਕਾਰ ਵੱਲੋਂ ਵੀ ਜਿਹੜੇ ਹਜ਼ਾਰਾਂ ਲੋਕਾਂ ਦੇ ਜਿਹੜੇ ਆ ਕਾਰਡ ਕੱਟ ਦਿੱਤੇ ਗਏ ਆ, ਠੀਕ ਆ ਜੀ। ਤੇ ਔਰ ਜਿਹੜੇ ਸਕੂਲਾਂ ਦੇ ਵਿੱਚ ਟੀਚਰ ਆ, ਅੱਜ ਮੌਜੂਦਾ ਸਰਕਾਰ ਦੇ ਸਮੇਂ ਵਿੱਚ ਵੀ ਦੇਖਿਆ ਜਾਵੇ ਤਾਂ ਸਕੂਲਾਂ ਦੇ ਵਿੱਚ ਗਰੀਬ ਬੱਚੇ ਤਾਂ ਪੜ੍ਹਦੇ, ਪਰ ਪੜ੍ਹਾਉਣ ਵਾਲੇ ਜਿਹੜੇ ਟੀਚਰ ਆ ਉਹਨਾਂ ਦੀ ਘਾਟ ਆ। ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਵੀ ਜਿਨ੍ਹਾਂ ਲੋਕਾਂ ਦੇ ਰਾਸ਼ਨ ਕਾਰਡ ਕੱਟੇ ਗਏ ਆ, ਉਹਨਾਂ ਦੇ ਰਾਸ਼ਨ ਕਾਰਡ ਦੁਬਾਰਾ ਬਹਾਲ ਕੀਤੇ ਜਾਣ। ਜਿੰਨਾ ਚਿਰ ਇਹ ਰਾਸ਼ਨ ਕਾਰਡ ਨਹੀਂ ਬਹਾਲ ਹੁੰਦੇ, ਓਨਾ ਚਿਰ ਲੋਕਾਂ ਨੂੰ ਆਧਾਰ ਕਾਰਡ ਦੇ ਕੇ ਪੂਰੇ ਪਰਿਵਾਰ ਨੂੰ ਜਿਹੜੀ ਕਣਕ ਦਿੱਤੀ ਜਾਵੇ ਔਰ ਜਿਨ੍ਹਾਂ ਸਕੂਲਾਂ ਦੇ ਵਿੱਚ ਟੀਚਰਾਂ ਦੀ ਗਿਣਤੀ ਘੱਟ ਆ, ਉਹਨਾਂ ਸਕੂਲਾਂ ਦੇ ਵਿੱਚ ਜਿਹੜੇ ਟੀਚਰ ਆ ਉਹ ਪੂਰੇ ਕੀਤੇ ਜਾਣ ਜੀ।
ਕੋਈ ਟਾਈਮ ਬਾਉਂਡ ਅਲਟੀਮੇਟਮ ਦੇਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਰੋਡ ਦੇ ਉੱਤੇ ਆ। ਅਸੀਂ ਚਾਹਾਂਗੇ ਵੀ ਇਲੈਕਸ਼ਨ ਦਾ ਦੌਰ ਵੀ ਚੱਲਣ ਡਿਆ, ਸਾਰਾ ਕੁਝ ਹੈਗਾ ਨਾ, ਅਸੀਂ ਚਾਹਾਂਗੇ ਸਰਕਾਰ ਜਲਦੀ ਜਿਹੜਾ ਸਾਡੇ ਨਾਲ ਬੈਠਕ ਕਰਕੇ ਸਾਡੀਆਂ ਮੰਗਾਂ ਨੂੰ ਜਿਹੜਾ ਉਹ ਪ੍ਰਵਾਨ ਕਰੇ, ਮੰਗਾਂ ਨੂੰ ਮੰਨੇ, ਤਾਂ ਕਿ ਜਿਹੜਾ ਹੈਗਾ ਸਮਾਜ ਆ ਉਹ ਖੱਜਲ ਖਰਾਬ ਜਿਹੜਾ ਨਾ ਹੋਵੇ।
ਜੇਕਰ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਜਾਂਦਾ ਤਾਂ ਅਗਲਾ ਐਕਸ਼ਨ ਪਲਾਨ ਕੀ ਹੁੰਦਾ?
ਤੇ ਅਸੀਂ ਤਾਂ ਨਿਕਲੇ ਹੋਏ ਆ ਜੀ ਪੰਜਾਬ 'ਚ। 19 ਤਰੀਕ ਨੂੰ ਅਸੀਂ ਖਡੂਰ ਸਾਹਿਬ ਦੇ ਆਪਣੇ ਬਟਾਲੇ ਵਿੱਚ ਮੰਗ ਪੱਤਰ ਦਿੱਤਾ ਸੀਗਾ। 3 ਤਰੀਕ ਨੂੰ ਅਸੀਂ ਜਿਹੜਾ ਵਾ ਖਡੂਰ ਸਾਹਿਬ ਦਿੱਤਾ, 9 ਤਰੀਕ ਨੂੰ ਅਸੀਂ ਤਰਨਤਾਰਨ ਮੰਗ ਪੱਤਰ ਦੇ ਕੇ ਆਏ ਆ। ਅੱਜ 12 ਤਰੀਕ ਆ, ਅੱਜ ਹੀ ਸੁਲਤਾਨਪੁਰ ਜਿਹੜਾ ਲੋਧੀ ਵਿੱਚ ਇਹ ਮੰਗ ਪੱਤਰ ਦਿੱਤਾ। 15 ਤਰੀਕ ਨੂੰ ਜਿਹੜਾ ਸਾਡਾ ਉਹ ਸ਼ਾਹਕੋਟ ਦੇ ਵਿੱਚ ਮੰਗ ਪੱਤਰ ਆ। ਸੋ ਅਸੀਂ ਨਿਕਲੇ ਹੋਏ ਆ। ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਓਨਾ ਚਿਰ ਜਿਹੜਾ ਸਮਾਜ ਸੜਕਾਂ ਤੇ ਆ ਔਰ ਹਰ ਮੂਵਮੈਂਟ ਦੇ ਵਿੱਚ ਜਿਹੜਾ ਸਮਾਜ ਦਾ ਜਿਹੜਾ ਗਿਣਤੀ ਦਾ ਵਾਧਾ ਹੋ ਰਿਹਾ। ਸੋ ਅਸੀਂ ਚਾਹਾਂਗੇ ਵੀ ਸਰਕਾਰ ਸਾਡੀਆਂ ਮੰਗਾਂ ਨੂੰ ਜਲਦੀ ਤੋਂ ਜਲਦੀ ਮੰਨੇ, ਤਾਂ ਕਿ ਇਹ ਗਰੀਬ ਪਰਿਵਾਰ ਜਿਹਨੇ ਸਵੇਰੇ ਕਰਨਾ ਤੇ ਸ਼ਾਮਾਂ ਨੂੰ ਖਾਣਾ, ਉਹ ਸੜਕਾਂ ਤੇ ਖਰਾਬ ਨਾ ਹੋਵੇ। ਬਹੁਤ ਧੰਨਵਾਦ।